ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique 'ਚ। ਅੱਜ ਆਪਾਂ ਜਿਹੜੀ ਸਲਵਾਰ ਕੱਟਾਂਗੇ, ਇਹਨੂੰ ਆਪਾਂ ਯਾਨੀ ਕਿ ਪੂਰੀ ਭਾਰੀ ਸਲਵਾਰ ਨੂੰ ਥੋੜੇ ਜਿਹੇ ਥਾਂ ਵਿੱਚ ਕਟਿੰਗ ਇਹਦੀ ਕਰ ਸਕਦੇ ਹਾਂ। ਕਈ ਵਾਰ ਵੀ ਹੋ ਜਾਂਦਾ ਵੀ ਟੇਬਲ ਦੇ ਉੱਪਰ ਸਹੀ ਨਹੀਂ ਕੱਟੀ ਜਾਂਦੀ ਗੀ, ਤੇ ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਆਪਾਂ ਥੋੜੇ ਜਿਹੇ ਥਾਂ ਵਿੱਚ ਪੂਰੀ ਭਾਰੀ ਸਲਵਾਰ ਕੱਟ ਸਕਦੇ ਹਾਂ। ਇਸ ਤਰ੍ਹਾਂ ਆਪਾਂ ਕੱਪੜਾ ਲੈ ਲੈਣਾ ਵਾ, ਨਹੀਂ ਤਾਂ ਜਿੱਦਾਂ ਆਪਾਂ ਨਾਰਮਲ ਸਲਵਾਰ ਕੱਟਦੇ ਹਾਂ, ਪੂਰਾ ਕੱਪੜਾ ਵਿਛਾਉਂਦੇ ਆ ਨਾ, ਇਹਨੂੰ ਆਪਾਂ ਚਾਰ ਤਹਿਆਂ ਦੇ ਵਿੱਚ ਕੱਪੜਾ ਲੈ ਲੈਣਾ ਇਸ ਤਰ੍ਹਾਂ ਕਰਕੇ, ਜਿੱਦਾਂ ਆਪਾਂ ਸਟ੍ਰੇਟ ਸਲਵਾਰ ਕਟਿੰਗ ਕਰਦੇ ਹਾਂ ਉਸ ਤਰ੍ਹਾਂ ਇਹ ਕੱਪੜੇ ਦੀ ਤਹਿ ਲਗਾ ਲੈਣੀ ਹੈ। ਤੇ ਉਸ ਤੋਂ ਮਗਰੋਂ ਜਿੰਨੀ ਆਪਣੀ ਸਲਵਾਰ ਆ, ਜਿੱਦਾਂ ਇਹ 35 ਇੰਚ ਸਲਵਾਰ ਸੀਗੀ ਤੇ ਆਪਾਂ ਇਹਦੀ 31.5 ਦੀ ਕਟਾਈ ਕਰਨੀ ਆ। ਇਧਰੋਂ ਇੰਚ ਟੇਪ ਰੱਖ ਕੇ ਇੱਥੇ 31.5 ਤੇ ਆਪਾਂ ਨਿਸ਼ਾਨ ਲਾਵਾਂਗੇ। ਇੱਥੇ ਉਨੇ ਜਿਵੇਂ ਆਪਾਂ 2.5 ਇੰਚ ਤੇ ਲਾਉਂਦੇ ਆ। ਉਸ ਤੋਂ ਅੱਗੇ ਜਿੱਦਾਂ ਆਪਣਾ ਬੰਦ ਵਾਲਾ ਪਾਸਾ ਵਾ, ਇਹ ਜਿੰਨਾ ਵੀ ਕੱਪੜਾ ਰਹਿ ਗਿਆ ਉਹਨੂੰ ਆਪਾਂ ਇੰਚ ਟੇਪ ਨਾਲ ਮਿਣ ਲੈਣਾ ਵਾ ਤੇ ਉਸ ਦਾ ਅੱਧ, ਜਿੱਦਾਂ ਇਹ ਹੁਣ ਹੈਗਾ ਵਾ 37 ਇੰਚ। ਹਾਂਜੀ, ਜਿੱਦਾਂ ਹੁਣ ਆਪਾਂ ਇਹਨੂੰ 18.5 ਤੇ ਨਿਸ਼ਾਨ ਲਾਵਾਂਗੇ, ਪੂਰਾ ਇਹ ਕੱਪੜਾ 37 ਇੰਚ ਆ। 18.5 ਤੇ ਆਪਾਂ ਲਾ ਲਿਆ ਨਿਸ਼ਾਨ। ਇਹ ਨਿਸ਼ਾਨ ਨੂੰ ਆਪਾਂ ਆਹ ਨਿਸ਼ਾਨ ਦੇ ਨਾਲ ਮਿਲ ਲੈਣਾ ਵਾ, ਇਸ ਤਰ੍ਹਾਂ ਕਰਕੇ ਮਿਲਾ ਦੇਣਾ ਵਾ। ਇਹ ਨਿਸ਼ਾਨ ਮਿਲਾਉਣ ਤੋਂ ਮਗਰੋਂ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਆਪਾਂ ਚਾਰੇ ਪੱਲਿਆਂ ਦੀ ਨਹੀਂ ਕਰਨੀ, ਸਿਰਫ ਦੋ ਪੱਲੇ ਉੱਪਰਲੇ ਚੱਕ ਕੇ ਇਹਨਾਂ ਦੀ ਆਪਾਂ ਕਟਿੰਗ ਕਰਾਂਗੇ। ਆਹ ਨਿਸ਼ਾਨ ਤੱਕ, ਇੱਥੇ ਤੱਕ ਕਟਿੰਗ ਕਰਕੇ ਤੇ ਆਪਾਂ ਹੁਣ ਦੂਸਰੀ ਕੱਟਦੇ ਹਾਂ। ਜਿਹੜੇ ਦੋ ਪੱਲੇ ਆਪਾਂ ਕੱਟਿਆ, ਇਹਨਾਂ ਨੂੰ ਆਪਾਂ ਸਾਈਡ ਤੇ ਕਰ ਦੇਣਾ ਵਾ। ਹੁਣ ਆਪਾਂ ਇੱਧਰਲੀ ਸਾਈਡ ਇੱਧਰ ਨੂੰ ਲਾਵਾਂਗੇ 31.5 ਤੇ ਨਿਸ਼ਾਨ। ਇੱਥੇ ਫੇਰ 2.5 ਇੰਚ ਤੇ ਨਿਸ਼ਾਨ ਲਾ ਲੈਣਾ। ਆਹ ਕੱਪੜਾ ਹਟਾ ਕੇ ਜਿਹੜਾ ਆਪਾਂ ਇੱਥੇ ਤੱਕ ਕੱਟ ਕੀਤਾ ਵਾ, ਇਹਨੂੰ ਇਹਦੇ ਨਾਲ ਮਿਲਾ ਦੇਣਾ ਵਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਇਹ ਤੁਹਾਨੂੰ ਮੈਂ ਵਿਛਾ ਕੇ ਦਿਖਾਉਣੀ ਆ, ਸੇਮ ਉਸੇ ਤਰ੍ਹਾਂ ਨਾਲ ਹੀ ਸਲਵਾਰ ਕੱਟੀ ਗਈ ਆ। ਇਹ ਆਪਣਾ ਇੱਕ ਕੁੰਦਾ ਹੋ ਗਿਆ, ਆਹ ਹੋ ਗਿਆ ਦੂਸਰਾ ਕੁੰਦਾ। ਐਵੇਂ ਆਪਾਂ ਪੂਰੀ ਭਾਰੀ ਸਲਵਾਰ ਕੱਟ ਸਕਦੇ ਹਾਂ ਟੇਬਲ ਦੇ ਉੱਪਰ ਖੜ ਕੇ। ਕਈ ਵਾਰ ਆਪਾਂ ਨੂੰ ਨੀਚੇ ਕੱਪੜਾ ਵਿਛਾ ਕੇ ਫੇਰ ਇਹਦੀ ਕਟਿੰਗ ਕਰਨੀ ਪੈਂਦੀ ਆ। ਤੇ ਹੁਣ ਆਪਣੀ ਝੋਲੀ ਹੈਗੀ ਸੀ ਛੋਟੀ, ਵੀ ਸਾਂਝੀ ਝੋਲੀ ਕੱਢਣੀ ਸੀਗੀ, ਤੇ ਆਪਾਂ ਇੱਥੇ ਸਾਂਝੀ ਝੋਲੀ ਇਹਦੀ ਕੱਢ ਲੈਂਦੇ ਆ, ਇਹਦੀਆਂ ਚਾਰੇ ਤਹਿਆਂ ਮਿਲਾ ਕੇ।
ਆਹ 10 ਇੰਚ ਤੇ ਆਪਾਂ ਨਿਸ਼ਾਨ ਲਾ ਕੇ ਇਹਦੀ ਕਟਿੰਗ ਕਰ ਦਿੰਦੇ ਆ ਝੋਲੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।